ਜੀ ਹਾਂ ਮਹਿਜ਼ ਵਰਕਰ ਦਾ ਆਰਡਰ ਲੇਟ ਹੋਣ ਕਾਰਨ ਤਾਬਰ ਤੋੜ ਗੋਲੀਆਂ ਚੱਲ ਪਈਆਂ ਇਸ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾਈ ਹੋਈ ਹੈ ਕਿਸੇ ਦੇ ਮਨ ਦੇ ਵਿੱਚ ਕਾਨੂੰਨ ਪ੍ਰਤੀ ਡਰਖੌਫ ਨਜ਼ਰ ਨਹੀਂ ਆਉਂਦਾ ਛੋਟੀ ਝੋਟੀ ਗੱਲ ਤੇ ਲੋਕ ਇੱਕ ਦੂਜੇ ਨੂੰ ਜਾਨ ਤੋਂ ਮਾਰਨ ਦੀ ਗੱਲ ਕਰ ਰਹੀ ਨੇ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਅੰਮ੍ਰਿਤਸਰ ਦੇ ਕੱਧੂ ਨੰਗਲ ਟੂਲ ਪਲਾਜ਼ਾ ਦੇ ਨਜ਼ਦੀਕੀ ਕਨਾਮੀ ਰੈਸਟੋਰੈਂਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਗ੍ਰਾਹਕ ਵੱਲੋਂ 버ਗਰ ਆਰਡਰ ਕੀਤਾ ਕਿ ਆਸੀ ਜਦੋਂ 버ਗਰ ਦਾ ਆਰਡਰ ਨਾ ਪਹੁੰਚਿਆ ਤਾਂ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਵੱਲੋਂ ਗ੍ਰਾਹਕ ਦੇ ਨਾਲ ਤੁਤੂਮੇਮੇ ਹੋਗੇ ਸ਼ੁਰੂ ਕਰ ਦਿੱਤੀ ਗਈ ਜਿਸ ਤੋਂ ਬਾਅਦ ਰੈਸਟੋਰੈਂਟ 'ਚ ਕੰਮ ਕਰਨ ਵਾਲੇ ਨੌਜਵਾਨ ਨੇ ਗ੍ਰਾਹਕ ਦੇ ਉੱਪਰ ਗੋਲੀ ਚਲਾ ਦਿੱਤੀ ਜਿਸ ਨਾਲ ਕੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਜ਼ਖਮੀ ਨੌਜਵਾਨ ਨੂੰ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਨੌਜਵਾਨ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ ਦੂਜੇ ਪਾਸੇ ਪਰਿਵਾਰਦਾਰ ਰੋ ਰੋ ਕੇ ਬੁਰਾ ਹਾਲ ਹੈ ਉੱਥੇ ਹੀ ਜ਼ਖਮੀ ਹੋਏ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੰਧੂ ਨੰਗਲ ਟੋਰ ਪਲਾਜ਼ਾ ਦੇ ਨਜ਼ਦੀਕ ਇੱਕ ਰੈਸਟੋਰੈਂਟ ਦੇ ਵਿੱਚ ਉਹਨਾਂ ਦਾ ਪੁੱਤਰ 버ਗਰ ਖਾਨ ਗਿਆ ਸੀ 버ਗਰ ਦਾ ਆਰਡਰ ਲੇਟ ਹੋਇਆ ਤਾਂ ਉਸਨੇ ਉੱਥੇ ਕੰਮ ਕਰਨ ਵਾਲੇ ਮੁੰਡੇ ਨੂੰ ਕਿਆ ਦਿੱਤਾ ਜਿਸ ਤੋਂ ਬਾਅਦ ਉਸਨੇ ਤੂੰ ਤੂੰ ਮੈਂ ਮੈਂ ਕਰਨੀ ਸ਼ੁਰੂ ਕਰ ਦਿੱਤੀ ਅਤੇ ਗੋਲੀ ਚਲਾ ਦਿੱਤੀ ਮੁੰਡੇ ਤੇ ਬਾਕੀ ਮਾਮਲਾ ਉਹ ਜਾਣ ਲੈਣੇ ਆ ਪੁਲਿਸ ਦਿੱਤੇ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਮਾਮਲਾ ਇਹ ਹੋਇਆ ਜੀ ਬਲਕਨ ਦੇ ਉੱਤੇ ਥੋੜ੍ਹਾ ਜਿਹਾ ਘੇੜਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਗਨ ਨਹੀਂ ਲੈ ਕੇ ਆਇਆ ਤੇ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਕਿ ਤੂੰ ਮਾਮਾ ਲੱਗਦਾ ਅੱਜ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣ ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਥੇ ਉਹ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਫੇਰ ਹੌਂਸੇ ਦੇ ਦੇ ਉਹ ਵੇ ਗਾੜੀ ਨੂੰ ਗਲਤ ਭੋਲਿਆ ਉਹਨੂੰ ਸਾਡਾ ਮੁੰਡਾ ਥੋੜਾ ਜਿਹਾ ਗਰਮ ਹੋਇਆ ਕਿ ਤੂੰ ਇਹ ਜਾ ਨਾ ਬੋਲ ਮੈਨੇਜਰ ਨਾਲ ਸਾਡੀ ਗੱਲ ਕਰਾ ਪਏ ਉਦੋਂ ਗੱਲ ਕਰ ਲੀਂ ਉਹ ਆਂਦਾ ਮੈਨੇਜਰ ਮੈਂ ਹੀ ਲੱਗਾ ਕੋਈ ਮੈਨੇਜਰ ਨਹੀਂ ਹੋਰ ਨਈਵੇਂ ਮੈਨੇਜਰ ਤੇ ਇਦਾਂ ਹੋਈ ਆ ਤੇ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਡੈਰੀ ਨੂੰ ਜਾਂ ਪਤਾ ਨਹੀਂ ਮਾਂ ਸ਼ਾਨੂ ਨਹੀਂ ਪਤਾ ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ ਉਹਨਾਂ ਆਣ ਕੇ ਪੈਰਛੀ ਅੰਦਰ ਵਰਦਿਆ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਸਾਡੇ ਮੁੰਡਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜਾ ਮਾਰਤੀ ਆ ਮੁੰਡੇ ਦੇ ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉਥੋਂ ਤਿਲਕਦੀ ਹੋਈ ਅੰਦਰੋਂ ਦੀ ਗਈ ਆ ਇਹ ਨਹੀਂ ਵੀ ਬਾਹਰੋਂ ਦੀ ਗਈ ਆ ਫੇਕ ਆਪਣਾ ਜਿਹਾ ਮੋੜਾ ਬਾਹਾਂ ਦੇ ਵਿਚੋਂ ਦੀ ਨੱਕ ਕੇ ਸਾਰ ਪਾਰ ਹੋਈ ਆ ਗੋਰੀ ਜਿਹੜੀ ਆ ਨਿਕਲ ਗਈ ਇਹ ਵਿੱਚੋਂ ਕਿੰਨੇ ਕਿੰਨੇ ਘੋੜੇ ਦੀ ਘਟਵਾਗੇ ਇਹ ਕੋਈ 9:30 ਦੇ ਟਾਈਮ ਦੇ ਕਰੀਬ ਆ ਗਈ ਆ 9 ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚ ਲੱਗਿਆ ਕੀ ਤੁਸੀ ਕੀ ਸਮਝ ਕਾਰਨ ਕੀ ਆ ਕੀ ਸੀ ਉਹ ਕਿਉਂ ਉਹਨਾਂ ਵੱਲ ਚਲਾਇਆ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਜਾਇਆ ਰੱਖਿਆ ਹਾਂਜੀ ਕੋਈ ਪਾਰਟੀਆਂ ਸਬੰਧ ਰੱਖਦਾ ਹੈ ਨੀ ਗੋਲੀ ਤੇ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਹੈ ਕਿ ਇਹ ਸਮਝੌਂਦਰੀ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਕਿ ਸਭ ਤੋਂ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਨਹੀਂ ਨਹੀਂ ਵੇਖੋ ਪੁਰਾਣੀ ਰੰਜਿਸ਼ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਓਦਾਂ ਨਹੀਂ ਕੁਛ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੇਖੋ ਪੁਲਿਸ ਵੇਖੋ ਆਪਣੀ ਕਾਰਵਾਈ ਕਰ ਰਹੀ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਜ ਸਹੀ ਕਰੂਗੀ ਤੁਸੀਂ ਸਰਪੰਚੋਂ ਕਿਹੜੀ ਪਾਰਟੀ ਤੋਂ ਸਰਪੰਚ ਹੋ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉਦਾਂ ਹੀ ਕਹਾ ਹਾਂ ਹਾਂ ਅਸੀਂ ਨੀ ਪਾਰਟੀਆਂ ਸੰਬੰਧ ਇਹ ਹੁਣ ਮੰਗ ਕੀ ਕਰਦੇ ਹੋ ਪੰਜਾਬ ਦੀ ਉਹ ਹਾਲਾਤ ਨੇ ਜਿਸਾਂ ਤੁਸੀਂ ਸਾਡੇ ਕੋਲ ਗੋਲੀ ਚੱਲਣ ਦੀ ਬਾਤ ਆ ਸ਼ਰੀਆਮ ਗੋਲੀ ਚੱਲੀ ਆ ਕੀ ਸਮਝਦੇ ਹੋ ਪੰਜਾਬ ਅਸੀਂ ਤੇ ਮੁੱਖ ਮੰਤਰੀ ਜੀ ਤੇ ਚਰਣਾ ਜੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਵਾਰਦਾਤਾਂ ਤੇ ਠੱਲ ਪਾਉਣੀ ਚਾਹੀਦੀ ਆ ਇਹੋ ਜਿਹੇ ਬੰਵਾਸਾਂ ਤੋਂ ਉੱਤੇ ਸਰਤ ਸਰਤ ਕਾਰਵਾਈ ਕਰਨੀ ਚਾਹੀਦੀ ਹੈ ਇਹ ਲੱਗਦਾ ਸੀ ਸੀਸੀਟੀਵੀ ਹੋਏਗੀ ਉਹ ਸੀਸੀਟੀਵੀ ਕੱਟਣੀ ਚਾਹੀਦੀ ਜੀ ਮੌਕੇ ਦੀ ਵੀਡੀਓ ਉਹ ਕੱਟਣੀ ਚਾਹੀਦੀ ਤਾਂ ਜੋ ਪਤਾ ਲੱਗੇ ਗਲਤੀ ਕਿਸ ਦੀ ਹੈ ਉਹ ਕੱਟ ਲੈਂਦੀ ਹੈ ਜੀ ਐਸਐਸ ਸਾਹਿਬ ਨੇ ਅੱਛਾ ਕੱਟ ਲੈਂਦੀ ਹੈ ਕੱਟ ਲੈਂਦੀ ਹੈ ਤੇ ਹੁਣ ਐਸਐਸਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਉ ਉਹਦੇ ਵਿਸ਼ਵਾਸ ਪੂਰਾ ਦੁਗੋਂ ਡਿਆ ਜੀ ਸਾਨੂੰ ਗਾੜੀ ਵੇਖੋ ਜੋ ਦੇ ਹਾਲਾਤ ਪਾਕਿਸਤਾਨ ਦੇ ਬੱਚੋ ਦੇ ਬੱਚੇ ਦੇ ਹਾਲਾਤ ਤੇ ਕਾਰ ਤੇ ਬਹੁਤ ਜ਼ਿਆਦਾ ਨਾਜ਼ਕ ਹੋ ਗਏ ਅੱਜ ਕੋਲ ਠੀਕ ਹੈ ਹੁਣ ਮੋੜ ਤੇ ਆਵਾ ਵਾਹ ਉਹ ਤੁਸੀਂ ਕੀ ਲੱਗਦਾ ਵੀ ਜਿਹਨੇ ਸੋਚਿਆ ਸੀ ਕਿ ਬਰਗਰ ਦੀ ਲੜਾਈ ਇੱਥੇ ਤੱਕ ਪਹੁੰਚੇਗੀ ਮੈਂ ਗੱਲ ਕਦੀ ਸੋਚੀ ਨਹੀਂ ਇੱਥੇ ਤੱਕ ਪਹੁੰਚਿਆ ਨਹੀਂ ਤੇ ਲੱਗਦਾ ਬੇਟਾ ਤੁਹਾਡਾ ਨਹੀਂ ਦੋ ਪੱਕੇ ਦੋ ਬੱਚੇ ਤੇ ਹੁਣ ਘਰ ਚੋਂ ਜਾਂ ਮਤਮਦਰ ਜਾਂ ਕੋਈ ਹੈ ਨਾ ਉਹ ਤੋਂ ਕੋਈ ਪ੍ਰਵਾਹ ਚੋੜੀ ਛੁੱਟੀਆਂ ਹੀ ਦੋ ਵਿਆਹ ਪੀਆ ਵਾ ਬਾਕੀ ਘਾਦੇ ਉਹਦੇ ਬੱਚੇ ਆ ਬੱਚਾ ਉਹਦਾ ਇੱਕ ਕੀ ਲੱਗਦਾ سزا ਮਿਲੂਗੀ ਉਹਨਾਂ ਨੂੰ ਜਿਹਨਾਂ ਨੇ ਗੋਲੀ ਚਲਾਈ देखो ला दे कर ये जो पहला भी मांग ਕਰਨ ਦੇ ਤਾਂ ਹੁਣ ਵੀ ਆਉਂਦੇ ਆ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ ਜੋ ਪੰਜਾਬ ਦੇ ਹਿਲਾਤ ਹੋਣਦੇ ਆ ਬਹੁਤ ਨਾਜਕ ਹੋਣਦੇ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਖਾਸ ਕਰਕੇ ਕਰਨਾ ਪਾਉ ਲਗਾ ਵੀ ਉਹ ਸਰ ਕੋਈ ਮਲ ਚੀਜ਼ ਮੰਗਿਏ ਨਾ ਕੋ ਖਾਣ ਵਾਲੇ ਖਾਣ ਵਾਲੇ ਤੋਂ ਖਾਣ ਤੋਂ ਤੇ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੋਏ ਹੋਏ ਬਾਣ ਕੇ ਉਹ ਲਗਾ ਵਿੱਚ ਕਾਤਾ ਨੌਕਰੀ ਕਰਦਾ ਉਹ ਕਰਦੇ ਉਹ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆ ਆਰਡਰ ਤੇ ਉੱਥੇ ਆ ਤਿੰਨ ਮਿੰਟ ਦਾ ਆਰਡਰ ਸਰ ਹਾਂਜੀ ਜਿਹੜੇ ਭਤੌਂਦਾ ਵੱਧ ਤੋਂ 15-20 ਮਿੰਟ ਹੋ ਚੁੱਕੇ ਸੀ 15-20 ਮਿੰਟ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਤੇ ਤੂੰ ਵੀ ਆਰਡਰ ਨਹੀਂ ਭੇਜਿਆ ਤੂੰ ਉਹ ਆਰਡਰ ਭੇਜਾਂ ਤੋਂ ਆਂਦਾ ਤੂੰ ਖਾਣਾ ਅਸੀਂ ਨਥਪੌਣ ਜਾਣਨੇ ਆ ਤੇ ਉਹ ਮੁੜ ਕੇ ਬਾਅਦ ਇੱਕ ਉਹਨੇ ਆਖਿਆ ਤੂੰ ਮੈਨ ਨਾਲ ਸਾਡੀ ਗੱਲ ਕਰਾ ਜੇ ਤੂੰ ਹੁਣ ਨਹੀਂ ਜਾਣਦਾ ਤੇ ਮੈਨ ਨਾਲ ਗੱਲ ਕਰਾ ਆਂਦਾ ਮੈਨੇਜਰ ਮੈਂ ਆ ਮੈਨੇਜਰ ਹੋਰ ਤੋਂ ਥੋੜਾ ਕੋਈ ਆ ਮੈਨੂੰ ਤੂੰ ਕੀ ਆਖਣਾ ਮੈਂ ਮੈਨੇਜਰ ਹਾਂ ਨਹੀਂ ਆ ਇੱਕ ਨਹੀਂ ਕਰਵਾ ਉਹ ਉੱਥੇ ਮਾਰਾ ਮੋਟਾ ਉਹ ਫੇਰ ਹੈ ਕੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਤੂੰ ਮੌਕਾ ਤੇ ਨਹੀਂ ਹੈ ਨਹੀਂ ਕਿ ਜੇ ਸੁਣਨ ਕੇ ਸੁਣਾਏ ਤੁਸੀਂ ਸੁਣੀ ਤਾਂ ਗੱਲ ਆ ਜਿਹੜੀ ਉਹ ਆ ਹਾਂਜੀ ਫਿਰ ਉਸ ਤੋਂ ਬਾਅਦ ਗੋਲੀ ਕਿੰਨੇ ਚਲਾਈ ਹੈ ਜੀ ਉੱਥੇ ਉਹ ਗੋਲੀ ਆ ਕੇਵਲ ਸਿੰਘਾ ਕੋ ਬਰਿਆਮ ਦਾ ਉਹ ਅੱਗੇ ਵੀ ਦੱਸਦੇ ਆ ਕਿ ਵੀ ਉਹਨੇ ਚਲਾਈ ਸੀ ਬੜੀਆ ਉਹ ਬਰਿਆਮ ਪਿੰਡ ਦੇ ਵਿੱਚ ਨਾ ਉਹਨਾਂ ਕਿਸਨਾ ਉਹਨਾਂ ਉਹ ਗੋਲੀ ਕਿ ਵੀ ਚਲਾਈ ਸੀ ਉਹਨਾਂ ਕਿਦੇ ਪੈਸੇ ਦੇਖ ਦੇਖ ਕੇ ਤੇ ਉਹਨਾਂ ਖੈਲਾ ਕਰ ਲਾ ਉਦੋਂ ਉਹ ịtੜ ਗਿਆ ਤੇ ਉਹਨੂੰ ਨਾ ਉਹਦਾ ਪਾਇਆ ਵਾ ਅੱਜ ਕੱਲ ਸਾਰਿਆਂ ਲੋਕਾਂ ਨੇ ਵੀ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲ ਵਾ ਆਹ ਲੋਕਾਂ ਨੂੰ ਨਾ ਉਹਦਾ ਪਾਇਆ ਸਜ਼ਾ ਤੇ ਇਹਨਾਂ ਨੇ ਹੁਣ ਪੂਰੀ ਫੁੱਲ ਹੋਣੀ ਚਾਹੀਦੀ ਆ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਉਹ ਸੰਯੋਗ ਪੁਲਸੋਂ ਸਹੀ ਮਿਲ ਰਿਹਾ ਆ ਹਾਂ ਉਹ ਨਾ ਦੇ ਕੋਈ ਖਿਆਲ ਤਾਂ ਹੈ ਵੀ ਫੜੇ ਜਾਣਗੇ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਆਂ ਕਿ ਜਿਹੜੇ ਐਸੇ ਤੁਰੇ ਫਿਰਦੇ ਨੇ ਸੱਤ ਤੁਰੇ ਫਿਰਦੇ ਨੇ ਤੇ ਲੈ ਕੇ ਸਿਹਾਰ ਲੈ ਕੇ ਤੁਰੇ ਫਿਰਦੇ ਨੇ ਇਹਨਾਂ ਨੱਥਬੰਨ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਲਾਹਤ ਤੇ ਅਜੇ ਮੈਂ ਮਿਲਿਆ ਨਹੀਂਗਾ ਤੇ ਉਹਦਾ ਠੀਕ ਸੌ ਪਤਾ ਲੱਗਦਾ ਵੀ ਠੀਕ ਆ ਕਿਹਨੂੰ ਫਰਕ ਪਿਆ ਰਾਤੀ ਕੋਲ ਜ਼ਿਆਦਾ ਓਹ ਠੀਕ ਆ ਕੀ ਕੀ ਐਫਸੀ ਕਤੂ ਨੰਗਰ ਲੱਗੇ ਪੈਂਦਾ ਜੀ ਉੱਥੇ ਗੋੜੀ ਚੱਲਦੀ ਹੈ ਰਾਤ ਜੀ ਸਾਢੇ 9 ਵਜੇ ਜੀ ਸਿੱਤੂ ਸਾਹਿਬ ਆ ਰਹੇ ਕਾਰਜ ਕਰਨੇ ਜਾ ਰਹੇ ਮੌਕੇ ਤੇ ਪਿੰਡ ਦੇ ਸਰ ਮੌਜੂਦਾ ਸਰਪੰਚ ਨੇ ਜਿਲ੍ਹਾ ਦੇ ਗੋੜੀ ਚੱਲੀ ਨੇ ਉਹਨਾਂ ਦਾ ਬੇਟਾ ਜੀ ਉਹਨਾਂ ਦਾ ਹਾਂ ਜੀ ਹਾਂ ਜੀ ਤੇ ਹੁਣ ਤੱਕ ਕੀ ਕਾਰਵਾਈ ਕਾਰਜ ਕਰਦੇ ਜਸਤੂ ਸਾਹਿਬ ਉਹਨਾਂ ਦੇ ਵਿਆਹ ਲੈ ਕੇ ਕਾਰਜ ਕਰਨ ਲੱਗੇ ਹਾਂ